ਹਾਂਜੀ, ਕੀ ਹਾਲ ਨੇ ਕਿਸਾਨ ਭਰਾਵਾਂ ਦੇ? ਕਣਕ ਦੀ ਫਸਲ ਵੱਢਣ ਦੇ ਵੱਲ ਜਾ ਰਹੀ ਆ, ਪੰਜ ਸੱਤ ਦਿਨਾਂ ਦੇ ਵਿੱਚ ਵਾਢੀ ਦਾ ਜਿਹੜਾ ਕੰਮ ਚੱਲ ਪੈਣਾ। ਅਤੇ ਅੱਜ ਆਪਾਂ ਨੇ ਆਪਣੇ ਖੇਤ ਵਿੱਚ D B W ਤਿੰਨ ਸੌ ਸਤਾਈ ਦੀ ਬੱਲੀ ਭੋਰ ਕੇ ਦੇਖੀ ਅਤੇ ਦਾਣੇ ਦੀ ਗਿਣਤੀ ਕਿੰਨੀ ਕੁ ਹੈ ਅਤੇ ਦਾਣਿਆਂ ਦੀ ਕੁਆਲਿਟੀ ਵੀ ਜਿਹੜੀ ਵਧੀਆ ਹੈਗੀ ਆ। ਅਤੇ ਇੱਕ ਨਵੰਬਰ ਦਾ ਬਾਈ ਵੀ ਵੀ ਆਰ ਹੈ, ਲਗਭਗ ਹਲੇ ਹਫਤਾ ਕਿਸਮ ਇਹ ਹੋਰ ਲੈ ਜਾਣੀ ਹੈ। ਵੈਰਾਈਟੀ ਦੇ ਬਾਰੇ ਵੀ ਗੱਲਬਾਤ ਕਰਨੀ ਹੈ ਅਤੇ ਇੱਕ ਕਿਸਾਨਾਂ ਨੂੰ ਮੈਸੇਜ ਵੀ ਜ਼ਰੂਰ ਦੇਣਾ। ਅਤੇ ਬਾਈ ਇੱਕ ਆਪਾਂ ਆਪਣੀ ਫਸਲ ਨੂੰ ਜਿਹੜਾ ਗਿੱਲੀ ਵੱਢਣ ਦੀ ਕੋਸ਼ਿਸ਼ ਨਾ ਕਰੀਏ। ਕਈ ਵਾਰ ਕਿਸਾਨ ਭਰਾ ਨਾ ਬਾਈ ਜਲਦਬਾਜ਼ੀ ਕਰ ਜਾਂਦੇ ਆ ਫਸਲ ਵੱਢਣ ਦੇ ਵਿੱਚ, ਬੱਕਲੀਆਂ ਲੈ ਜਾਂਦੇ ਆ ਮੰਡੀ ਦੇ ਵਿੱਚ, ਫਿਰ ਜੋਖਣ ਦੇ ਵਿੱਚ ਦਿੱਕਤ ਆਉਂਦੀ ਹੈ, ਫਿਰ ਉੱਥੇ ਆਪਾਂ ਨੂੰ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਹੈ ਨਾ ਬਾਈ। ਉਹ ਚੀਜ਼ਾਂ ਕਰਨ ਦੀ ਆਪਾਂ ਨੂੰ ਲੋੜ ਹੀ ਨਾ ਪਵੇ ਜੇ ਆਪਾਂ ਆਪਦੀ ਫਸਲ ਸੁੱਕੀ ਲੈ ਕੇ ਜਾਈਏ, ਸਹੀ ਮੌਕਚਰ ਵਾਲੀ ਫਸਲ ਜਿਹੜੀ ਲੈ ਕੇ ਜਾਈਏ। ਚਲੋ ਜੇ ਸਰਕਾਰ ਮੰਨ ਲਓ ਬਾਰਾਂ ਤੇਰਾਂ ਮੌਕਚਰ ਲੈਂਦੀ ਹੈ ਹੈ ਨਾ, ਇੱਕ ਅੱਧਾ ਮੌਕਚਰ ਇੱਕ ਅੱਧਾ ਪੁਆਇੰਟ ਵੱਧ ਹੈਗਾ, ਚਲੋ ਉਹ ਤਾਂ ਚੱਲ ਜਾਂਦਾ, ਉਹ ਤਾਂ ਕਈ ਵਾਰ ਤੇਲ ਵਗੈਰਾ ਨਾਲ ਹੋ ਜਾਂਦਾ। ਜਦੋਂ ਬਾਈ ਆਪਾਂ ਬੱਕਲੀਆਂ ਵੱਢ ਲੈਂਦੇ ਹਾਂ ਨਾ, ਉੱਥੇ ਆਪਾਂ ਆਪਾਂ ਗਲਤ ਹੁੰਦੇ ਹਾਂ। ਅਤੇ ਕਿਸਮ ਬਾਈ ਹੁਣ ਤੱਕ ਦੀ ਵਧੀਆ ਖੜ੍ਹੀ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਇਸ ਸਾਲ ਸਾਰੀਆਂ ਹੀ ਕਿਸਮਾਂ ਜਿਹੜਾ ਬਾਈ ਦੇਖੋ ਚੰਗਾ ਝਾੜ ਜਿਹੜਾ ਲੈ ਕੇ ਆਉਣ ਦੀ ਆਸ ਦੇ ਵਿੱਚ ਹੈਗੀਆਂ ਨੇ ਅਤੇ ਕਿਸਾਨਾਂ ਨੂੰ ਵੀ ਆਸ ਹੈਗੀ ਆ ਵੀ ਕਣਕਾਂ ਸੱਠ ਮਣ, ਪੈਂਹਠ ਮਣ, ਸੱਤਰ ਮਣ ਤੱਕ ਕ੍ਰੋਸ ਕਰਨਗੀਆਂ। ਆਪਣੇ ਕੋਲ ਚਾਰ ਏਕੜ ਬੀਜੇ ਹੋਏ ਆ ਅਤੇ ਇੱਕ ਨਵੰਬਰ ਦਾ ਵੀ ਵੀ ਆਰ ਹੈਗਾ। ਜ਼ੀਰੋ ਡਰਿੱਲ ਦੇ ਨਾਲ ਇਸ ਕਿਸਮ ਦਾ ਬਾਈ ਵੀ ਵੀ ਆਰ ਕੀਤਾ ਹੋਇਆ। ਕੋਈ ਕਿਸਮ ਦੇ ਵਿੱਚ ਪੀਲੀ ਕੁੰਗੀ ਜਾਂ ਕੋਈ ਭੂਰੀ ਕੁੰਗੀ ਦੀ ਸਮੱਸਿਆ ਜਿਹੜੀ ਕਿਸਮ ਦੇ ਵਿੱਚ ਦੇਖਣ ਨੂੰ ਨਹੀਂ ਆਈ। ਦਾਣਾ ਬਣ ਚੁੱਕਿਆ, ਦਾਣਾ ਬਸ ਇਸ ਤੋਂ ਬਾਅਦ ਹਾਰਡ ਹੋਣਾ ਅਤੇ ਫਿਰ ਇਹਦੀ ਵਾਢੀ ਜਿਹੜੀ ਟਾਈਮ ਦੇ ਨਾਲ ਹੋ ਜਾਣੀ ਹੈ। ਅਤੇ ਤੁਹਾਡੇ ਕੋਲ ਕਿੰਨਾ ਕੁ ਰਕਬਾ ਤੁਸੀਂ ਇਸ ਕਿਸਮ ਦਾ ਬੀਜਿਆ? ਅਤੇ ਲਗਭਗ ਬਈ ਇਹ ਬੌਨੇ ਕੱਦ ਦੀ ਵੈਰਾਈਟੀ ਹੈਗੀ ਆ ਅਤੇ ਕੋਈ ਇਸ ਦੇ ਉੱਪਰ ਲਿਹੋਸਨ ਦਾ ਜਿਹੜਾ ਵਰਤੋਂ ਨਹੀਂ ਕਰਨੀ ਪਈ। ਵਿੱਚ ਕਿਸਾਨ ਭਰਾਵਾਂ ਨੇ ਕੀਤੀ ਹੈਗੀ ਆ, ਡਰਦਿਆਂ ਨੇ ਹੀ ਬਈ ਲਿਓਸਨ ਕਰੀ ਗਿਆ, ਕਹਿੰਦੇ ਬਈ ਸੱਠ ਪੈਂਹਠ ਦਿਨਾਂ 'ਤੇ ਜਾ ਕੇ ਇਹ ਖਿੰਡਣ ਜਿਹੇ ਲੱਗ ਗਈ ਸੀ। ਲਗਭਗ ਬਈ ਇਸ ਕਿਸਮ ਦੀਆਂ ਮੇਰੇ ਕੋਲ ਦਸ ਤੋਂ ਪੰਦਰਾਂ ਵੀਡੀਓ ਮੇਰੇ ਇਸ ਫੇਸਬੁੱਕ ਪੇਜ ਅਤੇ YouTube channel ਦੇ ਉੱਪਰ ਪਈਆਂ ਹੈਗੀਆਂ ਨੇ, ਜਿਨ੍ਹਾਂ ਨੇ ਦੇਖਣੀਆਂ ਹੋਣ ਜਾ ਕੇ ਉੱਥੇ ਤੁਸੀਂ ਦੇਖ ਸਕਦੇ ਹੋ। ਅੱਜ ਲਗਭਗ ਕਿਸਮ ਬਈ ਮੰਨ ਲਓ ਇੱਕ ਸੌ ਚੁਰੰਜਾ ਕੁ ਦਿਨ ਦੀ ਹੋ ਗਈ ਅਤੇ ਇੱਕ ਸੌ ਸੱਠ ਕੁ ਦਿਨ ਦੇ ਲਗਭਗ ਇਹਦੀ ਹਾਰਵੈਸਟਿੰਗ ਹੋ ਜਾਣੀ। ਯੂਨੀਵਰਸਿਟੀ ਹਿਸਾਬ ਦੇ ਨਾਲ ਇੱਕ ਸੌ ਪਚਵੰਜਾ ਦਿਨ ਲੈਂਦੀ ਹੈਗੀ ਆ, ਕਿਉਂਕਿ ਮੌਸਮ ਚੰਗਾ ਮਾੜਾ ਹੋਣ ਦੇ ਨਾਲ ਪੰਜ ਚਾਰ ਦਿਨ ਵੱਧ ਵੀ ਜਾਂਦੇ ਅਤੇ ਪੰਜ ਚਾਰ ਦਿਨ ਘੱਟ ਵੀ ਜਾਂਦੇ ਆ। ਅਤੇ ਇਸ ਵੈਰਾਈਟੀ ਦਾ ਜਿਹੜਾ ਆਪਾਂ ਸੀਡ ਚੁਤਾਲੀ ਪੰਤਾਲੀ ਕਿਲੋ ਸੀਡ ਪਾਇਆ ਸੀ ਤੇ ਆਪਾਂ ਨੇ ਡੀ ਏ ਪੀ ਤੇ ਟੀ ਐਸ ਪੀ ਖਾਦ ਰਲਾ ਕੇ ਬੀਜੀ, ਕਿਉਂਕਿ ਡੀ ਏ ਪੀ ਦੀ ਸ਼ੋਰਟੇਜ ਸੀਗੀ। ਦੋ ਸਪਰੇਹਾਂ ਮੈਗਨੀਜ਼ ਸਲਫੇਟ ਦੀਆਂ, ਇੱਕ ਡੋਜ਼ ਸਲਫਰ ਦੀ। ਤੇ ਅਠਾਨਵੇਂ ਸੈਂਟੀਮੀਟਰ ਵੈਰਾਈਟੀ ਦੀ ਜਿਹੜੀ ਬਾਈ ਹਾਈਟ ਹੈਗੀ ਆ, D B W ਦੋ ਸੌ ਬਾਈ ਦੇ ਬਰੋਬਰ ਲਾਈ ਸੀ। ਉਸ ਵੈਰਾਈਟੀ ਨਾਲੋਂ ਥੋੜ੍ਹਾ ਜਿਹਾ ਜਿਹੜੀ ਹਾਈਟ ਘੱਟ ਹੈਗੀ ਆ। ਵੈਰਾਈਟੀ ਦਾ ਬਾਈ ਪੱਤਾ ਬੜਾ ਸੋਹਣਾ ਸੀਗਾ ਤੇ ਸ਼ੁਰੂਆਤੀ ਜਿਹੜੀ ਫੋਟ ਸੀ ਉਹ ਵੀ ਕਿਸਮ ਦੀ ਚੰਗੀ ਸੀਗੀ। ਤੇ D B W ਦੀਆਂ ਸਾਰੀਆਂ ਹੀ ਕਿਸਮਾਂ ਪੰਜਾਬ ਹਰਿਆਣੇ ਦੇ ਵਿੱਚ ਰਾਜ ਕਰ ਰਹੀਆਂ ਨੇ ਤੇ ਇਸ ਕਿਸਮ ਨੇ ਵੀ ਰਾਜ ਹੀ ਕੀਤਾ, ਕਿਉਂਕਿ ਪਿਛਲੇ ਤੋਂ ਪਿਛਲੇ ਸਾਲ ਵੀ ਲੱਗੀ, ਪਿਛਲੇ ਸਾਲ ਚੰਗੇ ਝਾੜ ਆਏ। ਪਿਛਲੇ ਸਾਲ ਜਿਹੜੇ ਝਾੜ ਸੀ ਬਈ, ਉਹ ਜਿਹੜੇ ਸਹੀ ਝਾੜ ਸੀ ਨਾ, ਉਹ ਲਗਭਗ ਅਠਾਈ ਸਤਾਈ ਕੁਇੰਟਲ ਤੱਕ ਸੀਗੇ। ਝੂਠ ਮਾਰਨ ਵਾਲੇ ਤਾਂ ਚੌਂਤੀ ਪੈਂਤੀ ਕੁਇੰਟਲ ਵੀ ਦੱਸੀ ਗਏ ਨੇ। ਇਸ ਵਾਰ ਪਤਾ ਲੱਗ ਜਾਣਾ ਵੀ ਕਿਹੜਾ ਚੌਂਤੀ ਕੁਇੰਟਲ 'ਤੇ ਜਾਂਦਾ, ਕਿਹੜਾ ਪੈਂਤੀ ਕੁਇੰਟਲ 'ਤੇ ਜਾਂਦਾ, ਕਿਉਂਕਿ ਕਣਕ ਦੀ ਫਸਲ ਸਤਾਈ ਅਠਾਈ ਕੁਇੰਟਲ ਹੁੰਦੀ ਹੈ ਜਿਹੜੀ ਨਾ, ਉਹ ਸਿਰੇ ਦੀ ਹੀ ਕਿਸਮ ਹੁੰਦੀ ਹੈਗੀ ਆ। ਕਣਕ ਬੀਜਣ ਵੇਲੇ ਬਥੇਰਿਆਂ ਨੇ ਕਿਹਾ ਸੀ ਫਲਾਨੀ ਕਿਸਮ ਪਚਾਸੀ ਮਣ ਹੁੰਦੀ ਹੈ, ਫਲਾਨੀ ਕਿਸਮ ਨੱਬੇ ਮਣ ਹੁੰਦੀ ਹੈ, ਹੈ ਨਾ। ਮੰਨਦੇ ਹਾਂ ਵੀ ਬਈ ਯੂਨੀਵਰਸਿਟੀਆਂ ਕਹਿ ਦਿੰਦੀਆਂ ਨੇ ਬਾਈ ਘੱਟੋ ਘੱਟ ਝਾੜ ਪਚੱ ਸੱਤਰ ਮਣ, ਵੱਧੋ ਵੱਧ ਝਾੜ ਪਚ ਆਪਣਾ ਨੱਬੇ ਮਣ, ਤਰਾਨਵੇਂ ਮਣ। ਆਉਣ ਦਾ ਕਾਰਨ ਬਾਈ ਹਾਈ ਪੋਟੈਂਸ਼ੀਅਲ ਯੀਲਡ 'ਤੇ ਹੁੰਦਾ ਉਹ। ਉੱਥੇ ਡੀ ਏ ਪੀ, ਯੂਰੀਆ, ਜਿਹਨੂੰ ਐਨ ਪੀ ਕੇ ਕਹਿ ਦਿੰਦੇ, ਉਹ ਡੂਡਾ ਪਾਉਣਾ ਪੈਂਦਾ, ਉਹ ਸਮੇਂ ਤੋਂ ਪਹਿਲਾਂ ਬੀਜਣੀ ਪੈਂਦੀ। ਉਹ ਸਿੱਟਾ ਕਈ ਵਾਰ ਕਾਮਯਾਬ ਅਤੇ ਕਈ ਵਾਰ ਫੇਲ ਵੀ ਹੋ ਜਾਂਦਾ। ਅਤੇ ਮੈਨੂੰ ਬਈ ਕਿਸਮ ਵਧੀਆ ਲੱਗੀ ਹੈਗੀ ਆ, ਕਿਉਂਕਿ ਮੇਰੇ ਚੈਨਲ ਦੇ ਉੱਪਰ ਘੱਟੋ ਘੱਟ ਇਸ ਕਿਸਮ ਦੀਆਂ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਵੀ ਵੀਡੀਓ ਪਾਈਆਂ ਨੇ ਅਤੇ ਇਸ ਸਾਲ ਵੀ ਪੈ ਰਹੀਆਂ ਨੇ ਅਤੇ ਪਿਛਲੇ ਸਾਲ ਵੀ ਪਈਆਂ ਸੀ, ਕਿਉਂਕਿ ਮੇਰੇ ਕਾਫੀ ਮਿੱਤਰ ਹੈਗੇ ਆ ਜੋ D B W ਤਿੰਨ ਸੌ ਸਤਾਈ ਦਾ ਸੀਡ ਪਹਿਲੇ ਸਾਲ, ਜਿਹੜੇ ਸਾਲ ਟਰਾਇਲ ਲੱਗੇ ਉਸ ਸਾਲ ਵੀ ਮੈਂ ਵੀਡੀਓ ਬਣਾਈਆਂ ਅਤੇ ਉਸ ਤੋਂ ਅਗਲੇ ਸਾਲ ਵੀ ਵੀਡੀਓ ਬਣਾਈ। ਕਹਿਣ ਦਾ ਮਤਲਬ ਬਾਈ ਵੈਰਾਈਟੀਆਂ ਲਾਉਣੀਆਂ ਨੇ, ਚੰਗੀ ਮਾੜੀ ਨਾ ਸੋਚੋ, ਟਰਾਇਲ ਕਰਕੇ ਦੇਖੋ ਪਹਿਲਾਂ, ਕਿਉਂਕਿ ਮੈਂ ਇਸ ਵੈਰਾਈਟੀ 'ਤੇ ਮੇਰੇ ਕਿਸਾਨ ਭਰਾਵਾਂ ਦੇ ਦੋ ਸਾਲ ਟਰਾਇਲ ਲੱਗੇ ਦੇਖੇ, ਟਰਾਇਲ ਪਾਸ ਰਹੇ, ਤਾਂ ਸੋਚ ਕੇ ਤਿੰਨ ਚਾਰ ਕੁ ਏਕੜ ਬੀਜੇ। ਕਿਸਮ ਜਿਹੜੀ ਵਧੀਆ ਹੈਗੀ ਹੈ, ਹੁਣ ਤੱਕ ਦੀ ਕਿਸਮ ਚੰਗੀ ਖੜ੍ਹੀ ਹੈ। ਚਲੋ ਅਗਲੇ ਪੜਾਅ ਦੇ ਵਿੱਚ ਦੇਖਦੇ ਹਾਂ ਵੀ ਕਿੰਨਾ ਕੁ ਜਿਹੜਾ ਝਾੜ ਇਹ ਵੈਰਾਈਟੀ ਲੈ ਕੇ ਆਉਂਦੀ ਹੈ। ਇੱਕ ਬੱਲੀ ਦੇ ਵਿੱਚ ਬਈ ਪਚਾਸੀ, ਚੁਰਾਸੀ, ਕਿਤੇ ਬਿਆਸੀ ਵੀ ਨੇ, ਕਿਤੇ ਤਰਾਸੀ ਵੀ ਨੇ। ਲਗਭਗ ਬਿਆਸੀ ਤੋਂ ਲੈ ਕੇ ਪਚਾਸੀ ਬੱਲੀ ਦੇ ਵਿੱਚ ਬਈ ਜਿਹੜੀ ਦਾਣਿਆਂ ਦੀ ਗਿਣਤੀ ਆਪਾਂ ਨੇ ਕੀਤੀ ਹੈਗੀ ਆ। ਅਤੇ ਵੈਰਾਈਟੀ ਲਗਭਗ ਹਫ਼ਤੇ ਕੁ ਦੇ ਲਗਭਗ ਇਹਦੀ ਵਾਢੀ ਹੋ ਹੀ ਜਾਣੀ ਹੈ।
ਅਤੇ ਇਸ ਸਾਲ ਮੌਸਮ ਵੀ ਚੰਗਾ ਹੈ, ਸਵੇਰ ਅਤੇ ਸ਼ਾਮ ਦੀ ਠੰਡ ਹੈਗੀ ਆ ਅਤੇ ਦੁਪਹਿਰੇ ਲਾ ਲਓ ਜਿਵੇਂ ਸਵੇਰੇ ਦਸ ਸਾਢੇ ਦਸ ਵਜੇ ਮੌਸਮ ਜਿਹੜਾ ਮਾੜਾ ਮੋਟਾ ਅੱਪ ਹੋਣ ਲੱਗ ਜਾਂਦਾ, ਤਿੰਨ ਚਾਰ ਵਜੇ ਤੱਕ ਮੌਸਮ ਠੀਕ ਰਹਿੰਦਾ, ਉਸ ਤੋਂ ਬਾਅਦ ਫੇਰ ਠੰਡ ਜਿਹੜੀ ਪੈਣੀ ਸਟਾਰਟ ਹੋ ਜਾਂਦੀ ਹੈ। ਕਹਿਣ ਦਾ ਮਤਲਬ ਵੀ ਮੌਸਮ ਇਸ ਵਾਰ ਰਾਹਤ ਵਾਲਾ ਹੈਗਾ। ਕਣਕਾਂ ਇਸ ਤਰ੍ਹਾਂ ਦਾ ਕੋਈ ਮੌਸਮ ਨਹੀਂ ਹੈਗਾ ਨਾ ਕਿ ਕਈ ਕਈ ਸਾਲ ਇਸ ਤਰ੍ਹਾਂ ਦਾ ਮੌਸਮ ਹੁੰਦਾ ਵੀ ਕਣਕਾਂ ਨੂੰ ਜਿਹੜੀ ਜਿਹਨੂੰ ਕਹਿੰਦੇ ਛਲਜਾ ਪੈ ਜਾਂਦਾ ਹੈ ਨਾ, ਇੱਕੋ ਲਖਤ ਹੀ ਕਣਕ ਆ ਜਾਂਦੀ। ਇਸ ਸਾਲ ਹੌਲੀ ਹੌਲੀ ਵਾਢੀ ਹੋਣੀ ਹੈ ਅਤੇ ਹੌਲੀ ਹੌਲੀ ਆਪਾਂ ਨੇ ਵਾਢੀ ਕਰਨੀ ਹੈ, ਕਾਹਲੀ ਨਹੀਂ ਕਰਨੀ। ਫਸਲਾਂ ਚੰਗੀਆਂ ਨੇ, ਫਸਲ ਦਾ ਝਾੜ ਚੰਗਾ ਹੋਵੇ ਚਾਹੇ ਮਾੜਾ ਹੋਵੇ, ਪਰ ਫਸਲ ਸਮੇਂ ਤੋਂ ਪਹਿਲਾਂ ਕਿਸੇ ਮਸ਼ੀਨ ਵਾਲੇ ਪਿੱਛੇ ਜਾਂ ਕਿਸੇ ਆਂਢੀ ਗੁਆਂਢੀ ਪਿੱਛੇ ਲੱਗ ਕੇ ਫਸਲ ਕੱਟਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਤੁਸੀਂ ਨੇ ਹੀ ਵੇਚਣੀ ਆ, ਤੁਸੀਂ ਨੇ ਹੀ ਮੰਡੀ 'ਚ ਬੈਠਣਾ। ਤੁਹਾਨੂੰ ਚਾਰ ਭਾਈ ਜਾਂ ਤੁਹਾਡਾ ਆੜ੍ਹਤੀਆ ਵੀ ਕਹੂਗਾ ਬੋਲੀ ਲਵਾਉਣ ਵੇਲੇ ਵੀ ਬਾਈ ਤੈਂ ਗਲਤੀ ਕੀਤੀ ਹੈ ਨਾ, ਫਿਰ ਆਪਾਂ ਕਾਟਾਂ ਵਗੈਰਾ ਦਿੰਦੇ ਹਾਂ। ਉਹ ਆਪਾਂ ਕੰਮ ਨਾ ਹੀ ਕਰੀਏ। ਚਲੋ ਝੋਨੇ ਵੇਲੇ ਤਾਂ ਸਰਕਾਰਾਂ ਕਰਦੀਆਂ ਨੇ, ਪਰ ਕਣਕ ਤਾਂ ਆਪਾਂ ਸੁੱਕੀ ਵੱਢ ਲਈਏ। ਚਾਹੇ ਆਪਾਂ ਝੋਨਾ ਵੀ ਆਪਾਂ ਸੁੱਕਾ ਵੱਢਦੇ ਹਾਂ, ਚਲੋ ਉੱਥੇ ਕਾਫੀ ਪ੍ਰੋਬਲਮਾਂ ਹੁੰਦੀਆਂ ਨਾ ਮੌਕਚਰ ਦੀਆਂ, ਕਣਕ ਦੇ ਮੌਕਚਰ ਨੂੰ ਤਾਂ ਆਪਾਂ ਸਹੀ ਲੈ ਕੇ ਜਾਈਏ। ਧੰਨਵਾਦ।